ਦੀ ਗਵਾਹੀ ਨੇ ਸਜ਼ਾ ਦਵਾਈ, ਉਹ ਜਗਸ਼ੇਰ ਸਿੰਘ ਹੈ, ਜੋ ਕਿ 1984 ਦੰਗਿਆਂ ਦਾ ਪ੍ਰਭਾਵਿਤ ਵੀ ਹੈ ਤੇ ਪਰਿਵਾਰ ਦੇ ਪੰਜ ਮੈਂਬਰਾਂ ਨੂੰ ਵੀ ਗਵਾ ਚੁੱਕਿਆ, ਜਿਨ੍ਹਾਂ ਦੇ ਵਿੱਚ ਉਸਦੇ ਦੋ ਸਕੇ ਵੱਡੇ ਭਰਾ ਵੀ ਸ਼ਾਮਿਲ ਸਨ। ਇਹੋ ਨਹੀਂ, ਇਹੋ ਇਸ ਮੰਜ਼ਰ ਦਾ ਅੱਖੀ ਡਿੱਠਾ ਵੀ ਹੈ। ਉਸ ਵੇਲੇ 18 ਸਾਲ ਤੋਂ ਵੀ ਘੱਟ ਉਮਰ ਦਾ ਸੀ ਜਗਸ਼ੇਰ ਸਿੰਘ, ਪਰ ਉਸਨੇ ਆਪਣੀ ਲੰਬੀ ਲੜਾਈ ਲੜੀ ਅਤੇ ਅਖੀਰ ਇਸ ਲੜਾਈ ਨੂੰ ਮੁਕਾਮ ਤੱਕ ਵੀ ਪਹੁੰਚਾਇਆ। sajjan kumar ਨੂੰ ਸਜ਼ਾ ਹੋਣ ਤੋਂ ਬਾਅਦ ਸਾਡੇ ਸਹਿਯੋਗੀ ਰੋਹਿਤ ਗੁਪਤਾ ਨੇ ਜਗਸ਼ੇਰ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ।
ਦੇਸ਼ ਦੀ ਮੈਂ ਤਾਂ ਕਹੂੰਗਾ ਇਹਦੇ ਵਿੱਚ ਜਿੰਨਾ ਜੋ ਜੋ ਰੋਲ ਪਲੇ ਕੀਤਾ ਜਗਸ਼ੇਰ ਸਿੰਘ, ਆ ਦੇਖੋ ਆਗੇ ਜਗਸ਼ੇਰ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕ। ਇਹਦੇ ਵਿੱਚ
ਬਹੁਤ ਸਾਥ ਦਿੱਤਾ ਸਾਰੇ ਭਰਾ, ਤੁਹਾਡੀ ਬਦੌਲਤ ਹੀ ਅੱਜ
ਸਾਰਿਆਂ ਇਹ ਮੀਡੀਆ ਦਾ ਬਹੁਤ ਵੱਡਾ ਸਾਥ ਰਿਹਾ ਇਸ ਦੇ ਵਿੱਚ, ਤੇ ਦੇਸ਼ ਦੇ ਜਿੰਨੇ ਵੀ ਕਾਨੂੰਨ ਪਸੰਦ ਲੋਕ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਭ ਦੀ।
ਮੁੱਖ ਗਵਾਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਜਗਸ਼ੇਰ ਸਿੰਘ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆਪ ਇਸ ਫੈਸਲੇ
ਕੁਛ ਰਾਹਤ ਮਿਲੀ ਹੈ। ਜੋ ਅਸੀਂ ਸੋਚਦੇ ਸੀ ਨਾ ਕਿ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਪਰ ਫਿਰ ਵੀ
84 ਦੇ ਦੰਗਿਆਂ ਦੇ ਮੁੱਖ ਦੋਸ਼ੀ sajjan kumar ਜੇਲ੍ਹ 'ਚ ਨੇ, ਲੇਕਿਨ ਉਹਨਾਂ ਨੂੰ ਪਹਿਲੀ ਵਾਰ ਉਮਰ ਕੈਦ ਦੀ ਸਜ਼ਾ ਦਿਵਾਉਣ ਵਿੱਚ ਜਗਸ਼ੇਰ ਸਿੰਘ ਦਾ ਬਹੁਤ ਵੱਡਾ ਹੱਥ ਸੀ, ਕਿਉਂਕਿ ਮਾਮਲੇ ਦੇ ਮੁੱਖ ਗਵਾਹ ਸੀ ਜਗਸ਼ੇਰ ਸਿੰਘ। ਸਾਡੇ ਨਾਲ ਮੌਜੂਦ ਹੈ, ਕਿਉਂਕਿ ਇਹਨਾਂ ਦੀ ਫੈਮਿਲੀ ਵੀ ਇਫੈਕਟ ਹੋਈ ਹੈ। ਗੱਲ ਕਰਦੇ ਹਾਂ ਇਹਨਾਂ ਨਾਲ। ਇਨਸੀਡੈਂਟਸ ਬਾਰੇ ਦੱਸੋ ਸ਼ਾਰਟ 'ਚ, ਕਿਹੜੇ ਕਿਹੜੇ ਤੁਹਾਡੇ ਫੈਮਿਲੀ ਦੇ ਮੈਂਬਰਸ ਇਫੈਕਟ ਹੋਏ?
ਮੇਰੇ ਦੋ ਵੱਡੇ ਬ੍ਰਦਰ, ਇੱਕ ਸਾਡੇ ਚਾਚਾ ਜੀ ਦਾ ਬੇਟਾ ਵੀ ਸਾਡੇ ਕੋਲ ਰਹਿੰਦਾ ਸੀ, ਉਹ ਵੀ ਭਰਾਵਾਂ ਵਾਂਗੂ ਸੀਗਾ। ਤਿੰਨ ਇਹ ਸਾਡੇ ਘਰ ਦੇ ਕੇ ਤੇ ਇੱਕ ਸਾਡੀ ਭੂਆ ਜੀ ਦਾ ਜਵਾਈ ਸੀ, ਇੱਕ ਅੱਗੇ ਉਹਨਾਂ ਦਾ ਪੋਤਰਾ, ਤੇ ਉਹਨਾਂ ਦੀ ਡੈਥ ਹੋਈ।
ਅੱਖੀ ਦੇਖਿਆ ਵਾਕਿਆ ਤੁਸੀਂ ਕੀ ਕੀ ਦੇਖਿਆ ਸੀ?
ਦੇਖੋ ਜੀ, 31 ਤਰੀਕ ਦਾ ਕੁਛ ਨਹੀਂ ਆ, ਪਹਿਲੀ ਨੂੰ ਸਵੇਰੇ ਕਾਫੀ ਰੌਲਾ ਪਿਆ ਆ ਔਰ 1 ਨਵੰਬਰ ਨੂੰ।
1 ਨਵੰਬਰ।
ਔਰ ਸਾਡੇ ਉੱਥੇ ਜਾਟ ਸੀਗੇ, ਸਾਡੇ ਨਾਲ ਕਾਫੀ ਪਿਆਰ ਸੀ ਉਹਨਾਂ, ਰਜਨੀ ਤੇ ਵਰਿੰਦਰ। ਉਹਨਾਂ ਸਾਨੂੰ ਆਣ ਕੇ ਕਿਹਾ ਵੀ ਤੁਸੀਂ ਸਾਡੇ ਘਰ ਆ ਜਾਓ ਤੇ ਜਦੋਂ ਮਾਹੌਲ ਠੀਕ ਹੋਇਆ, ਕਿਉਂਕਿ ਦੁਕਾਨਾਂ ਵਗੈਰਾ ਸਾੜ ਰਹੇ ਪਾਲਮ ਕਲੋਨੀ ਵੀ, ਤੇ ਅਸੀਂ ਫਿਰ ਉਹਨਾਂ ਦੇ ਘਰ ਚਲੇ ਗਏ ਆ। ਉਦੋਂ ਬਾਅਦ ਮੈਂ ਉਹ ਮੋਟਰਸਾਈਕਲ ਅੰਦਰ ਲਾਉਣ ਆਇਆ ਤੇ ਜਦੋਂ ਵਾਪਸ ਗਿਆ ਉਦੋਂ ਨੂੰ ਭੀੜ ਆ ਰਹੀ ਸੀਗੀ, ਤੇ ਉਹਨਾਂ ਸਾਰਿਆਂ ਨੂੰ ਪਹਿਲਾਂ ਆਣ ਕੇ ਸਾਡੀ ਭੂਆ ਜੀ ਦੀ ਬੇਟੀ ਦਾ ਘਰ ਜਿਹੜਾ, ਉਹਦੇ ਤੇ ਅਟੈਕ ਕੀਤਾ, ਉਹਨਾਂ ਦੇ ਘਰ ਵਾਲੇ ਨੂੰ ਮਾਰਿਆ, ਫਿਰ ਉਹਨਾਂ ਦਾ ਬੇਟਾ ਸੀਗਾ ਉਹਨੂੰ ਮਾਰਿਆ, ਉਹਨੂੰ ਅਸੀਂ ਬਾਹਰੋਂ ਚੁੱਕ ਕੇ ਘਰ ਲਿਆਏ, ਪਰ ਘਰ ਦੇ ਵਿੱਚ ਲਹੂ ਲੁਹਾਨ ਸੀ ਸਾਰਾ ਹੀ, ਬੁਰੀ ਹਾਲਤ ਸੀ। ਫਿਰ ਉਹਨਾਂ ਦਾ ਛੋਟਾ ਬੱਚਾ ਸੀ ਇੱਕ, ਉਹਦੇ ਮੈਂ ਵਾਲ ਕੱਟੇ, ਬਿਲਕੁਲ ਛੋਟਾ ਜਿਹਾ ਸੀ ਉਸ ਟਾਈਮ ਤੇ। ਤੇ ਰਾਤ ਸਾਰੀ ਇਦਾਂ ਹੀ ਚੱਲਦਾ ਰਿਹਾ। ਤੇ ਇਹ sajjan kumar ਵੀ ਆਇਆ ਤੇ ਮੇਰੇ ਮਨ 'ਚ ਇਹ ਸੀ ਵੀ ਅਸੀਂ ਠੇਕੇਦਾਰ ਹਾਂ MES ਦੇ, ਸ਼ਾਇਦ ਕੋਈ ਸਾਨੂੰ ਬਚਾਉਣ ਵਾਸਤੇ ਆਇਆ ਹੋਏ ਅਫਸਰ ਜਾਂ ਕੋਈ, ਪਰ ਉਹ ਇਹ ਸੀਗਾ। ਇਹਨੇ ਫਿਰ ਸਾਡੇ ਘਰ ਜਾ ਕੇ ਦੇਖਿਆ, ਉਹਨਾਂ ਨਾਰੇ ਲਾਏ, ਉਹਨਾਂ ਦੇ ਨਾਲ ਚਲਾ ਗਿਆ ਭੀੜ ਦੇ, ਤੇ ਘਰ ਜਾ ਕੇ ਇਹਨੇ ਦੇਖ ਕੇ ਤੇ ਉਹਨਾਂ ਨੂੰ ਡਾਂਟਣ ਡਿਆ ਪਿਆ, ਕਹਿੰਦਾ आपने काम प्रॉपर नहीं किया जो दिया आपको, ये ठेकेदार कहाँ है, इनका तो करके आपने शीशे तोड़े हैं। तो ਫਿਰ ਵਿੱਚੋਂ ਇਹਨਾਂ ਦੱਸਿਆ, ਕਹਿੰਦੇ ਵੀ ਇਹਨਾਂ ਨੂੰ ਹਿੰਦੂ ਹੀ ਬਚਾ ਰਹੇ ਆਪਣੇ, ਤੇ ਫਿਰ ਇਹ ਗੁੱਸੇ ਨਾਲ ਬੋਲਿਆ।
ਠੇਕੇਦਾਰ ਮਤਲਬ ਤੁਹਾਡੀ ਫੈਮਿਲੀ ਦੇ ਕਿਸੇ ਮੈਂਬਰ ਬਾਰੇ ਕਿਹਾ, ਇਹਦਾ ਮਤਲਬ ਜਾਣਦਾ ਸੀ ਚੰਗੀ ਤਰ੍ਹਾਂ ਫੈਮਿਲੀ ਤੁਹਾਡੀ?
ਹਾਂਜੀ, ਚੰਗੀ ਤਰ੍ਹਾਂ ਜਾਣਦਾ ਸੀ ਜੀ। ਅਸੀਂ ਇਹ ਠੇਕੇਦਾਰ ਸੀ, ਸਾਡੀ ਮੱਲੀ ਐਂਡ ਕੰਪਨੀ ਨਾਂ ਦੀ ਕਾਰੋਬਾਰ ਚੱਲਦਾ ਸੀ ਸਾਡਾ ਉੱਥੇ।
sajjan kumar ਦਾ ਕੀ ਅਹੁਦਾ ਸੀ ਉਸ ਵੇਲੇ?
sajjan kumar ਉਸ ਟਾਈਮ ਪ੍ਰਧਾਨ ਸੀਗਾ ਔਰ ਇਹਦੇ ਕੋਲ ਅਸੀਂ ਜਾਂਦੇ ਰਹਿੰਦੇ ਸੀ ਵੀ ਕੋਈ ਗਲੀਆਂ ਨਾਲੀਆਂ ਦਾ ਕੰਮ ਜਾਂ ਇਹਨੇ ਆਉਣਾ ਵੀ। ਇੱਕ ਅੱਧੀ ਵਾਰੀ ਮੈਂ ਨਿਕਲਿਆ, ਮੇਰੇ ਬ੍ਰਦਰ ਰੋਕੇ, ਕਹਿੰਦੇ ਵੀ ਇਹ ਕੁਰਸੀਆਂ ਲਗਾਈਆਂ ਨੇ ਵੀ ਉਹ ਆ ਰਿਹਾ ਤੇ ਇਹਨੂੰ ਦੱਸਣਾ ਵੀ ਨਾਲੀਆਂ ਨੂਲੀਆਂ ਜੋ, ਇਸ ਕਰਕੇ ਉਹ ਜਾਣਦਾ, ਠੇਕੇਦਾਰ ਕਰਕੇ ਸਾਡਾ ਨਾਂ ਜ਼ਿਆਦਾ ਵੱਜਦਾ ਸੀ। ਤੇ
ਕਿਹੜੇ ਕਿਹੜੇ ਮੈਂਬਰ ਨੂੰ ਆਪਣੀ ਅੱਖੀਂ ਦੇਖਿਆ?
ਮੈਂ ਜੀ ਆਪਣੇ ਵੱਡੇ ਬ੍ਰਦਰ ਨੂੰ ਆਪਣੇ ਅੱਖੀਂ ਵੇਖਿਆ ਮਰਦਿਆਂ, ਔਰ ਜਿਹੜੇ ਭੂਆ ਦੀ ਬੇਟੀ ਸੀ ਉਹਦੇ ਘਰ ਵਾਲੇ ਨੂੰ, ਉਹਦੇ ਬੱਚੇ ਨੂੰ, ਔਰ ਜਿਹੜੇ ਮੇਰੇ ਦੋ ਭਰਾ ਆ ਉਹਨਾਂ ਨੂੰ ਮੈਂ ਜਲਦਿਆਂ ਦੇਖਿਆ। ਜਦੋਂ ਮੈਂ ਲਾਸਟ ਵਾਪਸ ਆਇਆ ਤਾਂ ਉਹਨਾਂ ਨੇ ਜੱਫੀ ਪਾਈ ਸੀ ਔਰ ਅੱਧਾ ਜਿਹੜਾ ਥੱਲੇ ਦਾ ਹਿੱਸਾ ਆ ਉਹਨਾਂ ਦਾ ਬਚਿਆ ਸੀ, ਪਜਾਮੇ ਦੂਜੇ ਤੇ ਪੈਰਾਂ ਤੋਂ ਪਤਾ ਲੱਗਦਾ ਸੀਗਾ, ਤੇ ਉਹਨਾਂ ਨੂੰ ਉੱਪਰੋਂ ਜਲ ਗਏ ਸੀ। ਪਾਲਮ ਕਲੋਨੀ ਦਾ ਫਾਟਕ ਸੀਗਾ, ਫਾਟਕ ਦੇ ਲਾਗੇ ਇਹਨਾਂ ਨੇ ਰੇਲ ਚੋਂ ਕੱਢ ਕੱਢ ਕੇ ਕਾਫੀ ਬੰਦੇ, ਜਿੱਦਾਂ ਕਾਫੀ ਉੱਚਾ ਅੱਗ ਬਲਣ ਡਈ ਸੀ, ਉਹਦੇ ਵਿੱਚ ਸੁੱਟੇ ਸੀਗੇ। ਤੇ ਫਾਟਕ ਪਾਰ ਕਰਕੇ ਕੈਂਟ ਏਰੀਆ ਸੀ, ਉੱਥੇ ਕੁਛ ਨਹੀਂ ਸੀ ਹੋਇਆ। ਤੇ ਫਿਰ ਮੇਜਰ ਯਾਦਵ ਨੇ ਸਾਡੀ ਬਹੁਤ ਮਦਦ ਕੀਤੀ। ਮੈਂ ਜਾ ਕੇ ਦੱਸਿਆ ਵੀ ਮੇਰੇ ਦੋ ਬ੍ਰਦਰ ਬਚੇ ਆ, ਉਹ ਮੇਰੇ ਨਾਲ ਆਏ ਆ, ਤੇ ਆਣ ਕੇ ਦੇਖਿਆ ਤਾਂ ਉਹ ਦੂਜੇ ਬ੍ਰਦਰ ਵੀ ਮਾਰਤੇ ਸੀ।
18 ਸਾਲ ਦੀ ਏਜ ਸੀ ਤੁਹਾਡੀ, ਕੀ ਇਫੈਕਟ ਹੋਇਆ ਲਾਈਫ ਤੇ?
ਸਾਰਾ ਹੀ ਇੱਕਦਮ ਖਤਮ ਹੋ ਗਿਆ ਜੀ। ਕਿੱਥੇ ਇੰਨਾ ਕਾਰੋਬਾਰ ਸੀਗਾ ਔਰ ਬਿਲਕੁਲ ਨੌਕਰੀ ਵੀ ਕਿਤੇ ਮਿਲ ਜੇ ਉਸ ਚੱਕਰ ਤੇ ਆ ਗਏ ਅਸੀਂ। ਫਿਰ ਪੰਜਾਬ ਚ ਆਣ ਕੇ ਆਪਣਾ ਚਲੋ ਥੋੜਾ ਬਹੁਤਾ ਬਾਅਦ ਚ ਮੈਨੂੰ ਜੌਬ ਮਿਲ ਗਈ ਤੇ ਨਾਲ ਇਹ ਲੜਾਈ ਵੀ ਜਾਰੀ ਰੱਖੀ ਅਸੀਂ। ਔਰ ਇਹਦੇ ਨਾਲ ਇਹ ਫਰਕ ਪਿਆ ਵੀ ਜਿਹੜੇ ਬੱਚੇ ਸੀ ਉਹ ਕਿੱਥੇ ਕਿੱਥੇ ਤਰੱਕੀ ਕਰਨੀ ਸੀ, ਸਾਰਿਆਂ ਪਤਾ ਨਹੀਂ ਕੀ ਕੋ ਹੋਣਾ ਸੀਗਾ, ਉਹ ਛੋਟੇ ਛੋਟੇ ਕੰਮਾਂ 'ਚ ਰਹਿ ਗਏ ਆਪਣੀ ਰੋਟੀ।
84 ਤੇ 17, 34 ਸਾਲ ਦਾ ਗੈਪ, ਕਿੱਦਾਂ ਲੰਘਿਆ ਟਾਈਮ ਔਰ ਲੱਗਦਾ ਕਿ ਇਹ ਕਾਫੀ ਲੇਟ ਹੋਇਆ ਕੰਮ?
ਬਹੁਤ ਲੇਟ ਹੈ ਜੀ ਇਹ ਤੇ। ਪਹਿਲਾਂ ਇਹਨਾਂ ਨੂੰ ਸਰਕਾਰਾਂ ਹੀ ਬਚਾਉਂਦੀਆਂ ਰਹੀਆਂ ਉਹਨਾਂ ਦੀਆਂ। ਮਨਮੋਹਨ ਸਿੰਘ ਦੇ ਟਾਈਮ ਤੇ ਕੇਸ ਤੇ ਖੋਲ ਦਿੱਤਾ ਸੀਬੀਆਈ ਕੋ, ਪਰ ਦਬਾਅ ਪੂਰਾ ਰੱਖਿਆ ਵੀ ਇਹਨੂੰ ਬਚਾਇਆ ਜਾਏ, ਕਿਉਂਕਿ ਇਸੇ ਕਰਕੇ ਇਹਨੂੰ ਉਦੋਂ ਬਰੀ ਕਰ ਦਿੱਤਾ ਸੀ ਪਹਿਲਾਂ। ਬਾਕੀ ਪੰਜ ਆਦਮੀਆਂ ਨੂੰ ਸਜ਼ਾ ਕਰਤੀ, ਇਕੱਲੇ ਨੂੰ ਬਰੀ ਕਰਤਾ। ਜਿੱਥੇ FIR ਉਹਨੂੰ ਬਰੀ ਕਰ ਦਿੱਤਾ ਤੇ ਜਿਹੜੇ ਉਦਾਂ ਨਾਲ ਸੀਗੇ ਇਹਦੀ ਸਪੋਰਟਰ, ਉਹਨਾਂ ਨੂੰ ਸਜ਼ਾ ਕਰਤੀ। ਤੇ
ਉਹਨੇ ਕਿਹਾ ਸਰਕਾਰ ਚੇਂਜ ਹੋਣ ਨਾਲ, ਮਤਲਬ ਮੋਦੀ ਸਰਕਾਰ ਆਉਣ ਨਾਲ ਵਿਸ਼ਵਾਸ ਬਣਿਆ ਕਿ ਮਿਲੇਗਾ ਇਨਸਾਫ?
ਹਾਂ, ਬਿਲਕੁਲ ਜੀ, ਸਰਕਾਰ ਚੇਂਜ ਹੋਣ ਦੇ ਨਾਲ ਕਾਫੀ ਫਰਕ ਪਿਆ, ਜੁਡੀਸ਼ਰੀ ਫ੍ਰੀ ਹੋਈ, ਫਿਰ ਸਾਡੇ 'ਚ ਵੀ ਥੋੜਾ ਹਿੰਮਤ ਆਈ ਵੀ ਚਲੋ ਇਨਸਾਫ ਮਿਲੇਗਾ, ਪਰ ਮਿਲਿਆ ਇਨਸਾਫ।
ਮੇਨ ਗਵਾਹ ਰਹੇ ਹੋ, ਤੁਹਾਡੀ ਗਵਾਹੀ ਤੇ ਮੇਨ sajjan kumar ਨੂੰ ਸਜ਼ਾ ਮਿਲੀ ਔਰ ਫੁਲਕਾ ਜੀ ਨੇ ਵੀ ਤੁਹਾਨੂੰ ਕਿਹਾ ਸੀ ਕਿ ਇਹ ਬੰਦਾ ਨਾ ਹੁੰਦਾ ਤੇ ਸ਼ਾਇਦ ਇੱਥੋਂ ਤੱਕ ਨਾ ਪਹੁੰਚਦੇ। ਕਿੱਦਾਂ ਇਹ ਟਾਈਮ ਲੰਘਿਆ?
ਟਾਈਮ ਇਦਾਂ ਜੀ, ਉਦੋਂ ਤੇ ਅਸੀਂ ਇੰਨੀ ਦੂਰ ਇੱਥੇ ਆ ਗਏ, ਆ ਕੇ ਦੇਖਦੇ ਰਹੇ, ਕਿਉਂਕਿ ਕੋਈ ਹੈ ਹੀ ਸਾਧਨ ਹੀ ਨਹੀਂ ਸੀਗਾ ਵੀ ਕੋਈ ਸੁਣਦਾ ਹੀ ਨਹੀਂ ਸੀਗਾ, ਤੇ ਕੋਈ ਕਮਿਸ਼ਨ ਬਣਾ ਦੇਣਾ ਨਾ ਕਦੀ ਕੁਛ ਕਰ ਦੇਣਾ, ਉਹਨੂੰ ਫੇਰ ਰੱਖ ਲੈਣਾ। ਬਾਅਦ ਚ ਆ ਕੇ ਜਦੋਂ ਸੀਬੀਆਈ ਕੋ ਕੇਸ ਚਲਾ ਗਿਆ, ਉਦੋਂ ਥੋੜੀ ਉਮੀਦ ਸਾਨੂੰ ਜਾਗੀ, ਪਰ ਫਿਰ ਇਹਨੂੰ ਉਹਨਾਂ ਨੇ ਸਰਕਾਰ ਉਹਨਾਂ ਦੀ ਬਰੀ ਕਰਾ ਲਿਆ। ਸਭ ਤੋਂ ਜ਼ਿਆਦਾ ਰਿਟਨ ਪ੍ਰੂਫ ਮੈਂ ਦਿੱਤੇ ਔਰ ਹੈ ਵੀ ਸੀ ਮੇਰੇ ਕੋਲ, ਤੇ ਮੈਨੂੰ ਤਾਂ ਲਾਸਟ ਤੱਕ ਇਹਨਾਂ ਇਹ ਵੀ ਸਾਬਤ ਕਰਨਾ ਚਾਹਿਆ ਵੀ ਮੈਂ ਦਿੱਲੀ 'ਚ ਨਹੀਂ ਰਹਿੰਦਾ ਸੀ। ਤੇ ਫਿਰ ਮੈਂ ਜਦੋਂ ਉਹਨਾਂ ਨੂੰ 31 ਅਕਤੂਬਰ 1984 ਨੂੰ ਮੈਨੂੰ ਪਾਸਪੋਰਟ ਇਸ਼ੂ ਹੋਇਆ, ਜਦੋਂ ਮੈਂ ਉਹ ਵਿਖਾਇਆ ਤੇ ਫਿਰ ਚੁੱਪ ਹੋ ਗਏ ਸਾਰੇ।
ਹੁਣ ਜਦੋਂ ਲਾਸਟ ਸਟੇਜ ਤੇ ਆ, ਉਮਰ ਦੇ ਵੀ ਲਾਸਟ ਪੜਾਅ ਤੇ ਨੇ sajjan kumar, ਲੱਗਦਾ ਕਿ ਇਨਸਾਫ ਮਿਲ ਚੁੱਕਿਆ ਹੈ?
ਦੇਖੋ, ਇੰਨਾ ਲੇਟ ਆ ਜੋ ਮਿਲਿਆ, ਫਿਰ ਕੁਛ ਨਾ ਕੁਛ ਤੇ ਹੈ ਹੀ ਆ, ਕਿਉਂਕਿ ਇਹਦੇ ਨਾਲ ਇਹ ਬਹੁਤ ਮੈਸੇਜ ਜਾਏਗਾ ਕਿ ਵਾਕਿਆ ਹੀ ਕੋਈ ਬੰਦਾ ਕਿਸੇ ਨੂੰ ਮਾਰ ਕੇ ਲੁਕ ਨਹੀਂ ਸਕਦਾ, ਭਾਵੇਂ 41 ਸਾਲ ਲੰਘ ਜਾਣ, ਤੇ ਉਹਨੂੰ ਮਾੜਾ ਕੰਮ ਕਰਨ ਵਾਲੇ ਨੂੰ ਅੰਦਰ ਜਾਣਾ ਹੀ ਪਏਗਾ। ਔਰ ਇਹਦੇ ਨਾਲ ਜਿਹੜਾ ਮਾਰ ਧਾੜ ਵਾਲੇ ਆ ਰਾਜਨੀਤਿਕ ਤੌਰ ਤੇ ਕਰਦੇ ਆ, ਉਹਦੇ ਨਾਲ ਥੋੜਾ ਸਬਕ ਆਏਗਾ।
ਤੇ ਬਿਲਕੁਲ ਜੀ, ਟਾਈਮ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਵੀ ਕਰਨ ਵਾਲੇ ਰਾਜਨੀਤਿਕ ਪੋਲੀਟੀਸ਼ੀਅਨ ਹੈ ਜਿਹੜੇ, ਉਹਨਾਂ ਨੂੰ ਇਸ ਵਾਕਿਆ ਨਾਲ ਇਹ ਤਾਂ ਸਬਕ ਮਿਲੇਗਾ ਕਿ ਕਦੀ ਨਾ ਕਦੀ ਇਨਸਾਫ ਜ਼ਰੂਰ ਮਿਲਦਾ। ਗੁਰਦਾਸਪੁਰ।